ਸੜਕ ਤੇ ਰਾਹ ਮੰਗਣ ਨੂੰ ਲੈ ਕੇ ਚਲਾਈ ਗੋਲੀ। ਪੀੜਤਾ ਦੀ ਸ਼ਿਕਾਇਤ ਤੇ police ਨੇ ਜਾਂਚ ਕੀਤੀ ਸ਼ੁਰੂ। ਪੀੜਤਾ ਨੇ ਇਨਸਾਫ ਦੀ ਕੀਤੀ ਮੰਗ। ਸ਼ਬਦਾਂ ਦੀ ਤਾਕਤ The Aone Media ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤਮੰਨਾ। AMRITSAR ਵਿੱਚ ਗੁੰਡਾਗਰਦੀ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ। ਤਾਜ਼ਾ ਮਾਮਲਾ AMRITSAR ਦੇ ਰਿਆਲਟੋ ਚੌਂਕ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਰਸਤਾ ਮੰਗਣ ਤੇ ਗੋਲੀਆਂ ਚਲਾਈਆਂ ਗਈਆਂ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇੱਕ ਕਾਰ ਚਾਲਕ ਨੇ ਹਾਰਨ ਮਾਰਿਆ, ਜਿਸ ਕਰਕੇ ਦੂਜੇ ਕਾਰ ਚਾਲਕ ਨੇ ਉਸ ਤੇ ਗੋਲੀ ਚਲਾ ਦਿੱਤੀ। ਇਸ ਦੌਰਾਨ ਗੋਲੀ ਕਾਰ ਤੇ ਲੱਗੀ ਤੇ ਮੌਕੇ ਤੋਂ ਹੀ ਹਮਲਾਵਰ ਫਰਾਰ ਹੋ ਗਏ। ਪੀੜਿਤਾ ਨੇ ਨਜ਼ਦੀਕੀ ਥਾਣੇ ਪਹੁੰਚ ਕੇ ਆਪਣੀ ਜਾਨ ਬਚਾਈ ਤੇ ਸੰਬੰਧਿਤ ਥਾਣੇ ਜਾ ਕੇ ਸ਼ਿਕਾਇਤ ਦਰਜ ਕਰਵਾਈ, ਜਿੱਥੇ ਮੌਕੇ ਤੇ ਪੀੜਿਤ ਲਵਪ੍ਰੀਤ ਤੇ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਉਹ ਰਸਤਾ ਮੰਗਣ ਤੇ ਰਿਆਲਟੋ ਚੌਂਕ ਦੇ ਨੇੜੇ ਕਾਰ ਵਿੱਚ ਲੰਘ ਰਹੇ ਸੀ। ਜਦੋਂ ਦੂਜੀ ਕਾਰ ਵੱਲ ਹਾਰਨ ਵਜਾਇਆ ਗਿਆ ਤਾਂ ਦੂਜੀ ਕਾਰ ਵਿੱਚ ਸਵਾਰ ਨੌਜਵਾਨਾਂ ਨੇ ਉਹਨਾਂ ਤੇ ਗੋਲੀਆਂ ਚਲਾ ਦਿੱਤੀਆਂ। ਹਾਲਾਂਕਿ ਮੌਕੇ ਤੇ ਪਹੁੰਚੇ police ਅਧਿਕਾਰੀ ਨੇ ਕਿਹਾ ਕਿ ਦੋਵਾਂ ਧਿਰਾਂ ਨੂੰ ਬੁਲਵਾਇਆ ਜਾਵੇਗਾ ਤੇ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕੀਤਾ ਜਾਵੇਗਾ ਤੇ ਇਸ ਮਾਮਲੇ ਵਿੱਚ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਸਮਾਂ ਹੀ ਦੱਸੇਗਾ ਕਿ ਕਾਰਵਾਈ ਕੀਤੀ ਜਾਵੇਗੀ ਕਿ ਨਹੀਂ। ਇਸ ਮਾਮਲੇ ਨੇ AMRITSAR ਦੇ ਹਰ ਕਾਰ ਸਵਾਰ ਦੇ ਮਨ ਵਿੱਚ ਡਰ ਦਾ ਮਾਹੌਲ ਪੈਦਾ ਕਰ ਦਿੱਤਾ ਹੈ ਕਿ ਹੁਣ ਲੋਕਾਂ ਨੇ AMRITSAR ਵਿੱਚ ਗੱਡੀ ਚਲਾਉਂਦੇ ਸਮੇਂ ਰਸਤਾ ਪੁੱਛਣ ਤੇ ਵੀ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ, ਜੋ ਕਾਨੂੰਨ ਵਿਵਸਥਾ ਤੇ ਇੱਕ ਵੱਡਾ ਸਵਾਲ ਖੜਾ ਕਰਦਾ ਹੈ। ਇਸ ਮਾਮਲੇ ਨੇ AMRITSAR ਦੇ ਹਰ ਕਾਰ ਸਵਾਰ ਦੇ ਮਨ ਵਿੱਚ ਡਰ ਦਾ ਮਾਹੌਲ ਪੈਦਾ ਕਰ ਦਿੱਤਾ ਹੈ ਕਿ ਹੁਣ ਲੋਕਾਂ ਨੇ ਰਸਤਾ ਮੰਗਣ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ, ਜੋ ਕਿ ਕਾਨੂੰਨ ਵਿਵਸਥਾ ਤੇ ਇੱਕ ਵੱਡਾ ਸਵਾਲ ਖੜਾ ਕਰਦਾ ਹੈ।
ਹਾਂਜੀ ਸਰ, ਮੌਕੇ ਤੇ ਆਏ ਹੋ, ਕੀ ਸਾਰਾ ਮਾਮਲਾ ਹੈ?
ਜੀ ਸਰ, ਮੌਕੇ ਤੇ ਆਏ, ਕੀ ਮਾਮਲਾ ਹੈ ਸਰ?
ਗੱਲ ਹੈ ਜੀ, ਸਾਨੂੰ ਇਤਲਾਹ ਮਿਲੀ ਸੀਗੀ ਵੀ ਇੱਥੇ ਕੋਈ ਗੋਲੀ ਚੱਲੀ ਹੈ। ਜਿਨ੍ਹਾਂ ਨੇ ਦਰਖਾਸਤ ਦਿੱਤੀ, ਕੰਪਲੇਂਟ ਕੀਤੀ ਸੀਗੀ, ਉਹ ਹੈਗਾ ਸਿਮਰਨ ਦੀ, ਕਹਿੰਦੀ ਮੈਂ ਵਾਈਫ ਬੋਲਦੀ, ਉਹ ਅਜੇ ਤੱਕ ਸਾਡੇ ਕੋਲ ਆਏ ਨਹੀਂ ਗੇ। ਇਤਲਾਹ ਦੇ ਕੇ ਥਾਣੇ ਚੱਲ ਗਏ ਨੇ। ਆ ਦੂਜੀ ਪਾਰਟੀ ਆ ਲਵਪ੍ਰੀਤ, ਇਹਨਾਂ ਦੀ ਗੱਡੀ ਇੱਥੇ ਖੜੀ ਆ, ਇਹਨਾਂ ਦੇ ਗੱਡੀ 'ਚ ਇੱਕ ਫਾਇਰ ਵੱਜਾ ਵਾ, ਉਹ ਤਸਦੀਕ ਕਰ ਰਹੇ ਆ ਜੀ। ਥਾਣਾ ਗੇਟ ਕੀ ਮੇਰਾ ਏਰੀਆ, ਫਿਰ ਵੀ ਅਸੀਂ ਤਸਦੀਕ ਕਰ ਰਹੇ ਆ ਵੀ ਹੈ ਕੀ ਹੈ ਮੈਟਰ ਕੀ। ਉਹਨਾਂ ਵੀ ਦਰਖਾਸਤ ਦਿੱਤੀ, ਇਹਨਾਂ ਵੀ ਦਰਖਾਸਤ ਦਿੱਤੀ।
ਸਰ, ਇਹ ਕੋਈ ਪੁਰਾਣੀ ਰੰਜਿਸ਼ ਹੈ ਇਹਨਾਂ ਦੀ?
ਨਹੀਂ, ਇਹ ਤਾਂ ਪੁੱਛਦੇ ਇਹਨਾਂ ਨੂੰ, ਅਰੇ ਆਏ ਹੀ ਮੌਕੇ ਤੇ ਆਏ ਹਾਂ, ਪੁੱਛਦੇ ਆ ਜੀ। ਇਹ ਹੈਗੇ ਨੇ ਉੱਧਰ ਦੇ ਜਗਦੇਵ ਕਲਾਂ ਦੇ ਨੇ, ਕੋਈ ਗੁਰੂ ਕੇ ਬਾਗ ਦੇ ਨੇ, ਠੀਕ ਹੈ ਜੀ। ਉਹ ਇੱਥੇ AMRITSAR ਰਹਿਣ ਵਾਲੇ ਨੇ। ਇਹਨੇ ਵੇਖਦੇ ਵੀ ਇਹਨਾਂ ਦੀ ਪੁਰਾਣੀ ਰੰਜਿਸ਼ ਹੈਗੀ ਆ, ਪਰ ਇਹਨਾਂ ਦੱਸਣ ਦੇ ਮੁਤਾਬਿਕ ਰਾਹ ਤੋਂ ਝਗੜਾ ਆਇਆ।
ਸਰ, ਕਿੰਨੇ ਫਾਇਰ ਹੋਏ ਆ ਜੀ?
ਇਹਨਾਂ ਦੇ ਦੱਸਣ ਦੇ ਮੁਤਾਬਿਕ ਇੱਕ ਹੀ ਫਾਇਰ ਆਇਆ।
ਸਰ, ਕੋਈ ਸੀਸੀਟੀਵੀ ਸਾਹਮਣੇ ਆਈ ਹੈ?
ਨਹੀਂ ਜੀ, ਇੱਥੇ ਸੀਸੀਟੀਵੀ ਕੈਮਰੇ ਚੈੱਕ ਕਰਦੇ ਹਾਂ, ਚੈੱਕ ਕਰਕੇ ਬਤਾ।
ਕਿਸੇ ਕਿਸੇ ਦੀ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਜੀ, ਨਹੀਂ ਕੋਈ ਜਾਣ ਨਹੀਂ।
ਸਰ, ਜਿਹੜਾ ਵੀ ਦੋਸ਼ੀ ਨਿਕਲੇਗਾ, ਕਿਹੜੀ ਕਾਰਵਾਈ ਉਹਦੇ ਤੇ ਕੀਤੀ ਜਾਏਗੀ?
ਬਿਲਕੁਲ ਜੀ, ਅ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜਿਹੜਾ ਵੀ ਦੋਸ਼ੀ ਉਹਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ।
ਪਰਚਾ ਦਰਜ ਕਰ ਲਿਆ ਸਰ?
ਅਜੇ ਆਏ ਜੀ ਮੌਕੇ ਤੇ ਵੀ, ਅਜੇ ਆਏ ਹੀ ਮੌਕੇ ਤੇ ਆਏ, ਮੌਕੇ ਤੇ ਆਏ ਆ, ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜੋ ਵੀ ਹੋਏਗਾ ਬਣਦੀ ਬਣਾ
ਹਾਂਜੀ ਭਾਈ, ਆਪਣਾ ਨਾਮ ਦੱਸ ਕੇ ਤੇ ਕੀ ਸਾਰੀ ਗੱਲ ਹੋਈ ਹੈ?
ਗੁਰਵਿੰਦਰ ਸਿੰਘ ਨਾਲ ਭਾਜੀ, ਹਾਰਨ ਮਾਰਿਆ ਤਾਂ ਹਾਰਨ ਤੋਂ ਆਂਦੇ ਵੀ ਸਾਨੂੰ ਇਹ ਹਾਰਨ ਮਾਰ ਕੇ ਅੱਗੇ ਗੱਡੀ ਕ੍ਰਾਸ ਸਾਡੇ ਨਾਲ ਲਾਤੀ ਵੀ ਹਾਰਨ ਕਿਉਂ ਮਾਰਿਆ।
ਕੀ ਗੱਲ ਹੋਈ ਹੈ?
ਤੇ ਇਸੇ ਗੱਲ ਤੋਂ ਨਹੀਂ ਭਾਜੀ, ਮੈਂ ਜਾਣਾ ਮੈਂ ਨਹੀਂ।
ਤੁਸੀਂ ਉਹਨਾਂ ਨੂੰ ਜਾਣਦੇ ਸੀ? ਅੱਛਾ, ਨਹੀਂ ਜਾਣਦੇ ਤੇ ਨਾਮ ਪਤਾ ਜਿੰਨੇ ਤੁਹਾਡੇ ਤੇ ਗੋਲੀ ਚਲਾਈ ਹੈ?
ਨਹੀਂ ਭਾਜੀ, ਉਹ ਤਾਂ ਨਾ ਆਪਣੇ ਵੀਰਾ ਦੱਸਿਆ ਆਪਣੇ ਵੀ ਸਿਮਰ ਸਿਮਰ ਮੁੰਡਾ ਕੋਈ ਕਬੱਡੀ।
ਸਿਮਰ ਕਬੱਡੀ।
ਹਾਂਜੀ, ਤੇ ਨਾਲ ਕੋਈ ਜੱਸ ਕੀ ਨਾ ਭਾਜੀ ਦਾ
ਜੱਸ ਜੱਸੀ।
ਜਸ ਜਸਵੇ ਜੱਸੀ ਦਾ ਭਣੇਵਾ ਕਿ ਜਿਸ ਨੂੰ ਭਣੇਵਾ ਜਸਨੂਰ, ਉਹ ਗੱਡੀ ਡਰਾਈਵ ਕਰ ਰਿਹਾ ਸੀ।
ਨਹੀਂ, ਤੁਸੀਂ ਇੱਥੇ ਗੱਡੀ ਖਿਲਾਰੀ ਹੋਈ ਸੀ ਕਿ ਤੁਹਾਡੇ ਮਗਰ ਪਿੱਛਾ ਕਰਨ
ਨਹੀਂ ਨਹੀਂ ਭਾਈ, ਸਾਡੀ ਚੱਲਦੀ ਗੱਡੀ ਤੇ ਮਾਰੀ ਗੱਡੀ,
ਇਹਨਾਂ ਨੇ ਮਗਰ ਲਾਈ।
ਤੇ ਚੱਲਦੀ ਗੱਡੀ 'ਚ ਉਹ ਵੀ ਗੱਡੀ ਤੇ ਸੀ?
ਚੱਲਦੀ ਤੇ ਮਾਰਿਆ। ਅਸੀਂ ਭਾਈ ਅਸੀਂ ਡਰਦੇ ਮਾਰੇ ਡਾਹੜ ਮਨ ਡੈਸ਼ ਪੈ ਗਈ ਤੇ ਅਸੀਂ ਗੱਡੀ ਭਜਾਏ ਗਾਂਹ ਲੈ ਗਏ ਤੇ ਫਿਰ ਘੁਮਾ ਕੇ ਉਹਨੂੰ ਵਿਖਾਉਣਾ ਸੀ ਤੇ ਇੱਥੇ ਗੱਡੀ ਲੱਸੇ ਲਾਤੀ ਸੀ ਲਾ ਕੇ।
ਅੱਛਾ,
ਕੀ ਲੱਗਦਾ ਕੀ ਕਾਰਨ ਹੋ ਸਕਦਾ ਵਾ?
ਕੀ ਕਿੰਨੇ
ਇਹ ਤਾਂ ਭਾਜੀ ਆਪਣੇ ਆਪਣੇ ਕੋਈ ਹੈ ਨਹੀਂ ਕੋਈ ਕਿਸੇ ਨਾਲ ਉਹਨਾਂ ਕੋਈ ਦੰਸ਼ਬਾਜੀ ਬੜੀ ਉਹਨਾਂ ਨਾਲ ਕੋਈ
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਤੁਹਾਡਾ?
ਕੋਈ- ਨਹੀਂ ਭਾਈ, ਸਾਡਾ ਕੋਈ ਨਹੀਂ, ਹਾਂਜੀ ਨਹੀਂ ਹੋਇਆ, ਪਰ ਫਿਰ ਵੀ ਭਾਈ ਸਾਡੇ ਲੱਗ ਜਾਂਦੀ ਫੇਰ ਜੇ ਸਾਡੇ ਵੱਜਦੇ।
ਪੁਲਿਸ ਪੁਲਿਸ ਨੂੰ ਕੰਪਲੇਂਟ ਦਿੱਤੀ ਤੁਸੀਂ? ਪੁਲਿਸ ਮੌਕੇ ਤੇ ਆਈ, ਕੀ ਕਾਰਵਾਈ ਬਣੀ?
ਭਾਜੀ ਪੁਲਿਸ ਨੇ ਕੰਪਲੇਂਟ ਇੱਥੇ ਦਿੱਤੀ ਸੀ, ਲੱਗ ਗਿਆ ਸਦਰ ਕੀ ਮਾਰਦ ਇਨ ਆ ਕੀ ਥਾਣਾ ਸਾਡੇ ਥਾਣਾ ਤੇ ਇਥੋਂ ਇਹ ਸਰ ਆਂਦੇ ਆ ਵੀ ਉੱਥੇ ਕੀ ਮਾਲੇ ਜਾਓ, ਸਾਡੇ ਅੰਡਰ ਨਹੀਂ ਹੁੰਦਾ ਇਹ।
ਆਏ ਮੁਲਾਜ਼ਮ ਸਾਹਿਬ। ਹੁਣ ਕੀ ਮਾਲਕ ਪੁਲਿਸ ਆ ਗਈ ਇੱਥੇ?
ਹਾਂਜੀ ਹਾਂਜੀ ਸਰ, ਆਈ ਜੀ।
ਨਹੀਂ, ਹੁਣ ਮੁਲਾਜ਼ਮ ਇੱਥੇ ਆਉਣ।
ਕਿੰਨੇ ਫਾਇਰ ਉਹਨਾਂ ਤੋਂ ਕੱਢੇ ਗਏ?
ਇੱਕੋ ਹੀ ਫਾਇਰ ਸਰ ਵੱਜਾ।
ਇੱਕੋ ਤੁਹਾਡੀ ਗੱਡੀ ਗੋਲੀ ਬਰਾਮਦ ਹੋਈ ਕੋਈ?
ਹਾਂ ਹਾਂ ਨਹੀਂ ਸਰ, ਇਹ ਤੇ ਮੈਨੂੰ ਪਤਾ ਨੀ, ਮੇਰੀ ਗੱਡੀ ਦਾ ਖੋਲ ਹੈ ਵਿੱਚ, ਮੈਂ ਨਹੀਂ ਵੇਖੇ ਵਿੱਚ ਵਾਲੇ।
ਸ਼ੇਕ ਹੋਇਆ ਪੂਰਾ ਪੈਰ
ਹਾਂਜੀ, ਗੱਡੀ 'ਚ ਪੂਰਾ ਫਾਇਰ ਹੋਇਆ।
ਠੀਕ ਹੈ। ਕੀ ਨਾਂ ਹੈ ਜੀ?
ਆਪਾਂ ਗੱਡੀ ਚਲਾਉਂਦੇ ਆ, ਆਪਾਂ ਇੱਥੋਂ ਯੂ ਟਰਨ ਲਿਆ।
ਭਾਜੀ, ਪਹਿਲਾਂ ਆਪਣਾ ਨਾਮ ਦੱਸੋ ਜੀ।
ਲਵਪ੍ਰੀਤ ਸਿੰਘ ਜੀ ਮੇਰਾ ਨਾਮ, ਜਗਦੇਵ ਕਲਾਂ।
ਕਿੱਥੋਂ ਦੇ ਰਹਿਣ ਵਾਲੇ ਜੀ? ਭਾਜੀ, ਇਹ ਜਿਹੜੀ ਗੱਡੀ ਤੇ ਗੋਲੀ ਚੱਲੀ ਕਿ ਤੁਹਾਡੀ ਗੋਲੀ ਲੱਗੀ ਹੈ ਜੀ?
ਹਾਂਜੀ ਹਾਂਜੀ ਭਾਜੀ, ਮੈਂ ਨਾਲ ਬੈਠਾ ਹਾਂ। ਠੀਕ ਆ, ਇੱਥੋਂ ਆਪਾਂ ਯੂ ਟਰਨ ਲਿਆ, ਸਾਡੇ ਨਾਲ ਰਿਆਲਟੋ ਚੌਂਕ ਚੋਂ ਗੱਲ ਹੋਈ ਸੀ ਪਾਸਿੰਗ ਤੋਂ, ਠੀਕ ਆ, ਹਾਰਨ ਤੋਂ, ਠੀਕ ਆ। ਸਾਡੇ ਇੱਥੇ ਆਣ ਕੇ ਬਾਲਮੀਕ ਚੌਂਕ ਦੇ ਸਾਹਮਣੇ ਇੱਥੇ ਸਾਡੀ ਗੱਡੀ ਦੇ ਗਾੜੀ ਫਾਇਰ ਕੱਢ ਦਿੱਤਾ ਜੋ, ਠੀਕ ਜੋ। ਮੁੜ ਕੇ ਗੱਡੀ ਸਾਡੀ ਸਿੱਧੀ ਭਜਾ ਕੇ ਲੈ ਗਏ। ਆਪਾਂ ਇੱਥੇ ਰੁਕ ਗਏ, ਆਪਾਂ ਇੱਥੇ ਥਾਣੇ ਗਏ ਆ, ਇੱਥੇ ਸਾਡੀ ਸੁਣਵਾਈ ਨਹੀਂ ਹੋਈ, ਸਾਨੂੰ ਇੱਥੇ ਕੱਢ ਦਿੱਤਾ ਗਿਆ, ਆਂਦੇ ਵੀ ਕੀਮਾ ਵਾਲੇ ਚੌਂਕ 'ਚ ਜਾਓ, ਠੀਕ ਜੋ। ਬਸ ਹੁਣ ਸਾਡੀ ਇੱਥੇ ਹੋਈ ਆ ਭਾਜੀ,
ਹੁਣ ਪੁਲਿਸ ਨੇ ਆਣ ਕੇ ਕੀ ਕੰਪ- ਤੁਹਾਡੀ ਕੀ ਕਾਰਵਾਈ?
ਪੁਲਿਸ ਕਹਿੰਦੇ ਗੱਡੀ ਕਹਿੰਦੇ ਲੈ ਕੇ ਜਾਣੀ।
ਕੀਮਾ ਵਾਲੇ ਚੌਂਕ 'ਚ ਥਾਣੇ 'ਚ ਆਓ ਗੱਡੀ ਲੈ ਕੇ, ਉੱਥੇ ਕਾਰਵਾਈ ਸ਼ੁਰੂ ਕਰਾਂਗੇ।
ਕਾਰਵਾਈ ਹੋਣੀ ਚਾਹੀਦੀ ਹੈ।
ਕੰਪਲੇਂਟ ਦੇਤੀ ਹੈ ਤੁਸੀਂ ਜੀ?
ਹਾਂਜੀ, ਇੱਥੇ ਨਹੀਂ ਸਾਡੀ ਕੰਪਲੇਨ ਹੋਈ, ਸਾਡੀ ਇੱਥੇ ਲਿਖੀ ਗਈ ਆ ਕੰਪਲੇਨ, ਆਪਾਂ ਕੀਮਾ ਵਾਲੇ ਥਾਣੇ ਜਾ ਕੇ ਦੇਵਾਂਗੇ ਜੀ। ਠੀਕ ਹੈ।